ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜਵੰਧਾ ਡੇਅਰੀ ਫਾਰਮ YouTube channel ਤੇ। ਜਿਹੜੇ ਮੇਰੇ ਕਿਸਾਨ ਵੀਰ ਇਸ ਚੈਨਲ ਤੇ ਵੀਡੀਓ ਵੇਖ ਰਹੇ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਅੱਜ ਦੀ ਵੀਡੀਓ ਅਸੀਂ ਆਪਣੇ ਪਿੰਡ ਤੋਂ ਬਣਾ ਰਹੇ ਹਾਂ। ਐਡਰੈਸ ਆਪਾਂ ਦੱਸ ਦਿੰਦੇ ਹਾਂ, ਪਿੰਡ ਕੁੰਭੜਵਾਲ, ਜ਼ਿਲ੍ਹਾ ਸੰਗਰੂਰ, ਧੂਰੀ ਤੋਂ ਬਰਨਾਲੇ ਵਾਲੇ ਰੋਡ ਤੇ ਆਪਣਾ ਪਿੰਡ ਰਹਿ ਗਿਆ। ਤੇ ਅੱਜ ਆਪਣੇ ਪਿੰਡ ਬਾਈ ਲਵੇ ਚਾਰ ਗਾਵਾਂ ਵਿਕਾਊ ਨੇ, ਇੱਕ ਤਾਜੀ ਸੂਈ ਹੋਈ ਆ, ਤਿੰਨਾਂ ਦੇ ਬੱਸਰੂ ਮਰੇ ਹੋਏ ਨੇ, ਉਹ ਵੀ ਤਕਰੀਬਨ ਮਹੀਨਾ ਡੇਢ ਕੁ ਮਹੀਨੇ ਦੀਆਂ ਸੂਈਆਂ ਹੋਈਆਂ ਨੇ। ਡਿਟੇਲ ਆਪਾਂ ਦੁੱਧ ਸਾਰਾ ਬਾਈਆਂ ਤੋਂ ਪੁੱਛਾਂਗੇ, ਰੇਟ ਕੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਈ।
ਨਾਮ ਕੀ ਹੈ ਜੀ ਆਪਣਾ?
ਨਾਮ ਵੀਰੇ ਮੋਨੂ।
ਤੇ ਡੈਡੀ ਦਾ ਨਾਮ?
ਨਾਮ ਭੋਲਾ ਸਿੰਘ ਵੀਰੇ।
ਠੀਕ ਹੈ ਜੀ। ਘਰ ਆਪਣਾ ਕੱਚੇ ਰਾਹ ਤੇ ਰਹਿ ਗਿਆ ਤੇ?
ਕੱਚੇ ਰਾਹ ਤੇ, ਹਾਂ ਬਈ, ਕੱਟੂ ਵਾਲੇ ਤੇ।
ਠੀਕ ਹੈ। ਘਰ ਰਹਿ ਗਿਆ ਬਾਈ ਇਹਨਾਂ ਦਾ ਕੁੰਭੜਵਾਲ ਤੋਂ ਜਦੋਂ ਕੱਟੂ ਨੂੰ ਇਹਨੇ ਕੱਚੇ ਰਾਹ ਤੇ। ਤੇ ਇਹ ਬੈੜੀ ਦੀ ਕੀ ਡਿਟੇਲ ਹੈ ਜਿਹੜੀ ਸੂਈ ਆ ਤਾਜੀ?
ਇਹ ਵੀਰੇ ਅੱਜ ਸਵੇਰੀ ਸੂਈ ਆ ਯਾਰ।
ਅੱਛਾ, ਤੇ ਬੌਲਾ ਬੂਲਾ ਕਿੰਨਾ ਕੱਢਤਾ?
ਹਾਂ। ਬੋਲਾ ਬਈ ਇਹਦਾ ਛੇ ਕਿਲੋ ਕੱਢਿਆ, ਸਾਢੇ ਪੰਜ ਛੇ ਕਿਲੋ।
ਜੇਰ ਜੂਰ ਪੈ ਗਈ?
ਜੇਰ ਜੂਰ ਜਮਾ ਐਨ ਓਕੇ ਆ ਸਾਰਾ ਕੁਝ।
ਤੇ ਕਿੰਨਵਾਂ ਸੂਆ ਇਹ?
ਸੂਆ ਵੀਰੇ ਭਲੂਣ ਵੱਛੀ ਆ ਜੀ।
ਠੀਕ ਹੈ, ਤੇ ਤੋਰ ਦਿਓ ਇਹਨੂੰ ਮਾੜਾ ਜਿਹਾ। ਕਿੰਨਾ ਕੁ ਦੁੱਧ ਪਾ ਦੂ ਤੁਹਾਡੀ ਤੱਕ ਨਾਲ?
ਦੁੱਧ ਬਈ ਪਾਊਗੀ ਸਤਾਰਾਂ ਅਠਾਰਾਂ ਕਿਲੋ।
ਠੀਕ ਹੈ ਜੀ।
ਤੇ ਗਿਰ ਆ ਜਾਂਦੀ ਆ ਵਿੱਚ।
ਤੇ ਗਿਰ ਕ੍ਰੋਸ ਜੀ ਨਸਲ ਆ ਗਈ ਬੈੜੀ ਦੀ, ਪਹਿਲਣ ਬੱਸੀ ਆ, ਥਣ ਲੇਵੇ ਦੀ ਚੰਗੀ, ਅੱਜ ਸਵੇਰੇ ਸੂਈ ਆ। ਪਿੱਛੇ ਇਹਦੇ ਕੀ ਆ?
ਬੱਸਾ ਬਈ ਪਿੱਛੇ ਜਮੀ ਠੰਡੀ ਸੀਲਾ ਪੂਰੀ।
ਬੱਚਾ ਦਿੱਤਾਗਾ। ਥਣ ਲੇਵੇ ਦੀ ਬਹੁਤ ਚੰਗੀ ਆ, ਬਾਈ ਕਹਿੰਦੇ ਠੰਡੀ ਸੀਲ ਪੂਰੀ ਫੁੱਲ ਆ, ਛੇ ਕੁ ਲੀਟਰ ਬੋਲਾ ਕੱਢਤਾ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਚੰਗਾ ਵਧੀਆ ਥਣ ਲੱਗਿਆ ਹੋਇਆ। ਸਤਾਰਾਂ ਅਠਾਰਾਂ ਕਿਲੋ ਬਾਈ ਕਹਿੰਦੇ ਆਰਾਮ ਨਾਲ ਦੁੱਧ ਪਾ ਦੂਗੀ। ਤੇ ਬਾਈ ਇਹਦਾ ਰੇਟ ਕੀ ਕਰੇਗਾ?
ਰੇਟ ਬਾਈ ਜਮਾ ਜਾਇਜ਼ ਪੈਂਹਠ ਹਜ਼ਾਰ ਰੁਪਈਆ ਮੁੱਲ ਆ ਵੀ, ਜਮਾ ਠੰਡੀ ਸੀਲਾ ਕੋਈ ਐ ਨਹੀਂ ਹੈਗੀ।
ਠੀਕ, ਪੈਂਹਠ ਪੈਂਹਠ ਹਜ਼ਾਰ ਮੁੱਲ ਆ। ਨਿਆਣਾ ਨੂਣਾ ਬੁੰਨ ਲੈਂਦੀ ਆ ਵਧੀਆ?
ਫੁੱਲ ਬਈ ਮਹਾਲਾ, ਕੋਈ ਚੱਕਰ ਨਹੀਂ।
ਠੀਕ ਆ, ਜੇ ਜੂਰ ਪੈ ਗਈ ਓਕੇ ਆ। ਤੇ ਬਾਈ ਤੁਸੀਂ ਆਪਦੀ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਆ ਦੂਜੀਆਂ ਡਿਟੇਲ ਦੱਸ ਦੇ, ਆਪਾਂ ਹੀ ਦੱਸਦੇ ਆ, ਤੋਰਦੇ ਨਹੀਂ ਇਹਨਾਂ ਨੂੰ।
ਦੂਜੀ ਬਈ ਆਹ ਆਪਣੀ ਤੋਕੜ ਵਹਿੜੀ ਹੈਗੀ, ਇਹ ਐ ਮੰਨ ਲਾ ਵੀ ਡੇਢ ਦੋ ਕੁ ਮਹੀਨੇ ਦੀ ਸੂਈ ਹੋਈ ਹੈ।
ਠੀਕ ਹੈ ਜੀ। ਠੀਕ ਹੈ, ਇਹਦਾ ਦੁੱਧ ਕਿੰਨਾ ਜੀ?
ਦੁੱਧ ਹੈਗਾ ਬਾਈ ਦਸ ਲੀਟਰ ਹੁਣ ਪੂਰਾ ਲੀਟਰ ਲਾਵਾਂ।
ਠੀਕ ਹੈ, ਇਹਦਾ ਰੇਟ ਜੀ?
ਇਹਦਾ ਰੇਟ ਬਾਈ ਤੀਹ ਹਜ਼ਾਰ ਦੀ ਵੱਛੀ ਦੇਵਾਂਗੇ ਆਪਾਂ।
ਠੀਕ ਹੈ, ਬਾਈ ਕਹਿੰਦਾ ਤੀਹ ਹਜ਼ਾਰ ਦੀ ਬੱਸੀ ਦੇਵਾਂਗੇ। ਥਣ ਲੇਵਾ ਇਹਦਾ ਵੀ ਚੰਗਾ ਗਾ।
ਵੀ ਐ ਮੰਨ ਵੀ ਤੂੰ ਦਸ ਲੀਟਰ ਪੂਰਾ ਹੈਗਾ ਇਸ ਟਾਈਮ ਲੀਟਰ ਲਾਵਾਂ।
ਠੀਕ ਹੈ, ਠੀਕ ਆ। ਤੇ ਆ ਦੂਜੀ ਦੋ ਨੰਬਰ ਵਾਲੇ ਦਾ ਜੀ?
ਇਹ ਵੀ ਬਾਈ ਐ ਮਹੀਨੇ ਕੁ ਦੀ ਸੂਈ ਹੋਈ ਆ ਇਹ ਬੱਸੀ, ਬੱਸਾ ਇਹਦਾ ਵੀ ਹੈ ਨਹੀਂਗਾ।
ਠੀਕ ਆ, ਦੁੱਧ ਦੁੱਧ ਕਿੰਨਾ?
ਦੁੱਧ ਇਹਦਾ ਥੱਲੇ ਬਈ ਤੇਰਾਂ ਲੀਟਰ ਹੈ ਅੱਜ ਦੇ ਰੇਟ ਬਈ ਇਹਦਾ ਦੇਵਾਂਗੇ ਪੰਤਾਲੀ ਹਜ਼ਾਰ ਦੀ ਬੱਸੀ ਆਪਾਂ।
ਠੀਕ ਹੈ, ਰੇਟ ਇਹਦਾ? ਠੀਕ ਆ, ਬਾਈ ਕਹਿੰਦੇ ਆ ਪੰਤਾਲੀ ਦੀ ਦੇ ਦਾਂਗੇ, ਬਾਕੀ ਕੋਈ ਫਿਕਸ ਰੇਟ ਨਹੀਂ, ਮੌਕੇ ਤੇ ਮਾਣ ਤਾਣ ਹੋ ਜਾਊਗਾ।
ਇਹ ਵੀ ਪੂਰੀਆਂ ਠੰਡੀਆਂ ਬੱਸੀਆਂ ਨੇ, ਐ ਨਹੀਂ ਹੈਗਾ ਬਾਈ ਕੋਈ ਚੱਕਰ ਹੀ ਨਹੀਂ, ਜਮੀ ਕੋਈ ਚੱਕਰ ਨਹੀਂ ਮਾ।
ਬੱਸੀਆਂ ਇਹ ਤਿੰਨੇ ਚਾਰੇ ਪਹਿਲਣ ਹੀ ਨੇ, ਤੇ ਇੱਕ ਡੱਬੀ ਬੱਸੀ ਆ ਗਈ, ਬਹੁਤ ਕੱਦ ਕਾਠ ਵਾਲੀ ਚੰਗੀ। ਇਹਦਾ ਬਾਈ ਅੱਛਾ ਖੀਰੀ ਆ, ਤੇ ਉਹਨੂੰ ਤੋਰ ਦੇ ਬਾਰੇ ਖੋਲ ਕੇ।
ਆਹ ਖੀਰੀ ਬੱਸੀ ਆ ਬਈ, ਹਜੇ ਜਮੀ ਖੀਰੀ ਆ ਤਾਂ।
ਇਹਦਾ ਕਿੰਨੇ ਕੁ ਟਾਈਮ ਦੀ ਸੂਈ ਵੀ ਆ?
ਇਹ ਬਾਈ ਵੀਹ ਕੁ ਦਿਨਾਂ ਦੀ ਸੂਈ ਆ ਯਾਰ, ਇਹਦਾ ਬੱਛਰੂ ਮਰ ਗਿਆ।
ਬਾਈ ਕਹਿੰਦਾ ਵੀਹ ਦਿਨਾਂ ਦੀ ਸੂਈ ਹੋਈ ਆ, ਬੱਸਰੂ ਇਹਦਾ ਮਰ ਗਿਆ। ਤੇ ਕੋਈ ਤਾਜੀ ਦੀ ਵੀਡੀਓ ਵਗੈਰਾ ਹੈਗੀ ਆਪਣੇ ਲਵੇ?
ਤਾਜੀ ਦੀ ਵੀਡੀਓ ਯਾਰ ਨਾ ਬਾਈ ਯਾਰ, ਉਹ ਨਹੀਂ ਕੋਈ ਹੈਗੀ ਯਾਰ।
ਕੋਈ ਸੂਣ ਵਾਲੀ ਦੀ ਹੋਊ? ਬਾਈ ਕਹਿੰਦਾ ਕੋਈ ਵੀਡੀਓ ਤਾਂ ਫਿਲਹਾਲ ਹੈ ਨਹੀਂ, ਚਲੋ ਆਪਦੇ ਸਮਝਣਾ ਤੁਸੀਂ ਲੈ ਜਿਓ। ਖੀਰੀ ਬੱਸੀ ਆ, ਪੂਰਾ ਫੁੱਲ ਵੱਡੇ ਕੱਦ ਕਾਠ ਦੀ ਆ, ਥਣ ਲੇਵਾ ਬਿਲਕੁਲ ਇੱਕ ਨੰਬਰ ਆ ਜਮਾ।
ਤੇ ਇਹ ਥੱਲੇ ਦੁੱਧ ਕਿੰਨਾ ਜੀ ਹੁਣ?
ਦੁੱਧ ਭਾਈ ਇਹਦੇ ਥੱਲੇ ਵੀ ਤੇਰਾਂ ਦੁੱਧ ਦਾ, ਉਹ ਜਦੋਂ ਬਸਰੂ ਜਦੋਂ ਹੈਗਾ ਸੀ ਸਤਾਰਾਂ ਅਠਾਰਾਂ ਕਿਲੋ ਦੁੱਧ, ਬਸਰੂ ਦਾ ਹੀ ਪਾਸਾ ਕਰ ਗਈ ਯਾਰ ਇਹ।
ਠੀਕ ਆ, ਹੁਣ ਤੇਰਾਂ ਲੀਟਰ ਦੁੱਧ ਆ। ਬਾਈ ਕਹਿੰਦਾ ਬਸਰੂ ਦਾ ਤੇ ਉਹ ਕਰ ਗਈ, ਲਿੱਸੀ ਵੀ ਬਹਿੜੀ ਪੈ ਗਈ ਅੱਗੇ ਨਾਲੋਂ ਥੋੜੀ ਜੀ, ਤੇ ਥਣ ਲੇਵਾ ਚੰਗਾ ਲੱਗਿਆ ਹੋਇਆ। ਇਹਦਾ ਰੇਟ ਕੋਈ ਦੇਣ ਲੈਣ ਜਮਾ?
ਦੇਣ ਲੈਣ ਬਾਈ ਇਹ ਆਪਾਂ ਪਝੱਤਰ ਹਜ਼ਾਰ ਦੀ ਬੱਸੀ ਦੇਵਾਂਗੇ।
ਬਾਈ ਕਹਿੰਦਾ ਪਚੱਤਰ ਹਜ਼ਾਰ ਦੀ ਬੱਸੀ ਦੇ ਦਾਂਗੇ, ਖੀਰੀ ਬੱਸੀ ਆ ਪਹਿਲਣ। ਬਾਕੀ ਮੌਕੇ
ਕੱਦ ਕਾਠ ਬਾਈ ਪੂਰਾ, ਦੁੱਧ ਸਤਾਰਾਂ ਅਠਾਰਾਂ ਲੀਟਰ ਤਿਆਰ ਹੋ ਗਿਆ ਦੀ ਬੱਸੀ ਥੱਲੇ।
ਠੀਕ ਹੈ, ਠੀਕ ਹੈ ਜੀ। ਬਾਕੀ ਮੌਕੇ ਤੇ ਰੇਟ ਹੋ ਜਾਊਗਾ ਤੇ ਬਾਈ ਨੂੰ ਫੋਨ ਲਾ ਲਿਓ। ਫੋਨ ਨੰਬਰ ਦੱਸ ਦਿਓ ਆਪਣਾ ਕਿੰਨਾ ਜੀ?
ਫੋਨ ਨੰਬਰ ਵੀਰੇ ਅਠੱਤਰ ਅੱਠ ਸੌ ਨੱਬੇ ਵੀਹ ਪੰਜ ਸੌ ਚੌਦਾਂ।
ਅਠੱਤਰ ਅੱਠ ਸੌ ਨੱਬੇ ਵੀਹ ਪੰਜ ਸੌ ਚੌਦਾਂ।
ਹਾਂ ਬਈ, ਅਠੱਤਰ ਅੱਠ ਸੌ ਨੱਬੇ ਵੀਹ ਪੰਜ ਸੌ ਚੌਦਾਂ।
ਠੀਕ ਹੈ ਜੀ, ਠੀਕ ਹੈ, ਧੰਨਵਾਦ।